ਅ ਜਿਹੜੀ ਹੈਰੋਇਨ ਬਰਾਮਦ ਕੀਤੀ ਗਈ ਹੈ ਸਰ ਕਿੰਨੀ ਹੈ ਔਰ ਕਿਹੜੇ ਕਿਹੜੇ ਮਾਮਲੇ ਚ ਹੈ ਔਰ ਜਿਹੜੇ ਡੋਡੇ ਪੋਸਟ ਪੜੀ ਹੈਗੀ ਆ ਉਹ ਕਿੰਨੀ ਹੈ ਔਰ ਕਿੱਥੋਂ ਪੜੀ ਹੈ ਜੀ ਸਰ ਯੁੱਧ ਨਸ਼ਾ ਵਿਰੋਧ ਦੇ ਵਿੱਚ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ ਹੈ ਜਦੋਂ ਸਾਡੀ ਜਿਹੜੀ ਸਾਰੀ ਟੀਮ ਉਹਦੀ ਸਾਰੀ ਟੀਮ ਐਸਪੀ ਡੀ ਸਾਹਿਬ, ਬੀਐਸਪੀ ਡੀ, ਡੀਐਸਪੀ ਸਿਟੀ, ਬੀਐਸਪੀ ਆਰ ਸਾਡੇ ਸੀਆਈਏ ਦੀ ਟੀਮ ਨੂੰ ਵੀ ਸਹਿਯੋਗ ਦਿੱਤਾ ਸੀਆਈਏ ਫਿਰੋਜ਼ਪੁਰ ਸੀਏਈ ਯੂਨਿਟ ਜ਼ੀਰੇ ਵਾਲੇ ਅਤੇ ਐਸਐਸਓ ਫਤਖੁਰ ਇਹਨਾਂ ਨੇ ਬਹੁਤ ਵਧੀਆ ਕਾਰਵਾਈ ਕਰਦੇ ਬਹੁਤ ਹੀ ਵੱਡੀ ਰਿਕਵਰੀ ਕੀਤੀ ਹੈ ਜਿਹਦੇ ਮੁਕੱਦਮਾ ਨੰਬਰ 92 ਆ थाना सदर ਜ਼ਿਲ੍ਹੇ ਦੇ ਵਿੱਚ ਦਰਜ ਕਰਕੇ 400 ਕਿਲੋ ਡੋਡੇ ਸਾਬਤ ਡੋਡੇ ਪੋਸਟ ਇਹ ਬਰਾਮਦ ਕੀਤਾ ਇੱਕ ਕ락 ਬਰਾਮਦ ਕੀਤਾ ਤੇ ਇਹਦੇ ਵਿੱਚ ਹਰਜਿੰਦਰ ਸਿੰਘ ਤੇ ਗੁਰਿੰਦਰ ਸਿੰਘ ਤੋਂ ਜਿਹੜੇ ਇਹਦੇ ਅਕਿਊਜ਼ ਅਰੈਸਟ ਕਰਨ ਵਿੱਚ ਕਾਮਯਾਬੀ حاصل ਹੋਈ ਹੈ ਤੇ ਇਵੇਂ ਹੀ ਜਿਹੜੇ ਮੁਕੱਦਮਾ ਨੰਬਰ 212 ਇਹਦੇ ਵਿੱਚ थाना सदर ਦਾ ਇਥੇ ਦਰਜ ਕਰਕੇ ਜੇ ਸੀਆਈਏ ਵੱਲੋਂ ਸਾਰੀ ਕਾਰਵਾਈ ਕਰਦੇ ਹੋਏ ਗੁਰਪ੍ਰੀਤ ਸਿੰਘ ਉਰਫ ਗੋਰੀ ਤੇ ਗੁਰਪ੍ਰੀਤ ਸਿੰਘ ਉਰਫ ਕਾਲੀ ਇਹ ਦੋ ਜਣੇ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਕੋਲੋਂ 8 ਕਿਲੋ 301 ਗ੍ਰਾਮ ਹੈਰੋਇਨ ਇੱਕ ਮੋਟਰਸਾਈਕਲ ਸਟੈਂਡਰ ਇਹਨਾਂ ਤੋਂ ਬਰਾਮਦ ਕਰਨ ਸਫਲਤਾ ਹਾਸਲ ਹੋਈ ਹੈ ਤੇ ਇਵੇਂ ਹੀ ਮੁਕੱਦਮਾ ਨੰਬਰ 87 ਜਿਹੜਾ ਕਲਖੁਰਦ ਇਹ ਦਰਜ ਕੀਤਾ ਇਥੇ ਯੋਗਰਾਜ ਸਿੰਘ ਉਰਫ ਸਮਰ ਪੁੱਤਰ ਹਾਕਮ ਸਿੰਘ ਬਸ ਹੀ ਹਾਸਲ ਇਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ 4 ਕਿਲੋ 720 ਗ੍ਰਾਮ ਹੈਰਨ ਇੱਕ ਐਕਟਿਵਾ ਇੱਕ ਪਿਸਟਲ ਦੇ ਖੁੱਲੇ ਪਾਰਟਸ ਹੈ ਖੁੱਲੇ ਹੋਏ ਪਿਸਟਲ ਹੈ ਉਹ ਬਰਾਮਦ ਹੋਏ ਤੇ 8 ਜਿੰਦਾ ਰੋਦਬਾਬਦ ਹੋਏ ਇਹ ਬੜੀ ਵਧੀਆ ਰਿਕਵਰੀ ਹੈ ਜਿਹੜੀ ਸਾਡੀ ਟੀਮ ਵੱਲੋਂ ਸਖਤ ਮਿਹਨਤ ਦੇ ਨਾਲ ਤੇ ਵਧੀਆ ਕੋਆਰਡੀਨੇਸ਼ਨ ਦੇ ਨਾਲ ਇਹਨਾਂ ਨੇ ਇਹ ਜਿਹੜੀ ਰਿਕਵਰੀਜ਼ ਕੀਤੀ ਹੈ ਤੇ ਬਹੁਤ ਵਧੀਆ ਰਿਕਵਰੀਜ਼ ਹੈ ਜਿਹਦੇ ਨਾਲ ਆਪਣੇ ਜਿਹੜੀ ਸਟਰੀਟ ਦੇ ਉੱਤੇ ਇੰਨੇ ਹੀ ਡਰੱਗਸ ਜਿਹੜੀ ਜਾਣੀ ਸੀ ਨੌਜਵਾਨ ਜਿਹੜੀ ਖਰਾਬ ਹੋਣੀ ਸੀ ਕੋਸ ਨੂੰ ਹੁਣ ਮਚਾਏ ਥੈਂਕ ਯੂ ਸਰ ਜਿਹੜੇ ਇਹ ਜਿਹੜੇ ਸੀਰੀਅਲ ਦਾ ਜਰੂਰ ドラਮਾ ਕੁਝ ਹੋਈਆ ਵਾਕਫ मामਲੇ ਦੇ ਵਿੱਚ ਸਰ ਇਹ ਕਿੱਥੋਂ ਲੈ ਕੇ ਆਂਦੀ ਹੋਈ ਸੀ ਇਹ ਔਰ ਇਹਨੇ ਕਿੱਥੇ ਵੇਚੀ ਹੋਈ ਸੀ ਇਹ ਬੰਦਿਆਂ ਨੇ ਇਹ ਹੀਰੋਇਨ ਆਈ ਕਿਹੜੇ ਪਾਸੋਂ ਹੋਈ ਹੈ ਜਿਹੜੀ ਇਹ ਜਿਹੜੀ ਇਹਨਾਂ ਦੀ ਹਜੇ ਪੁਛਗਿਸ ਚੱਲ ਰਹੀ ਹੈ ਜੀ ਪੁਛਗਿਸ ਤੋਂ ਮੇਨਲੀ ਤਾਂ ਆਈ ਤਾਂ ਇਹ ਤਾਰੋ ਪਾਰੀ ਹੈ ਪਾਕਿਸਤਾਨ ਤੋਂ ਹੀ ਆਈ ਹੈ ਪਰ ਇਹਦੇ ਜਿਹੜੇ ਇਹ ਫਰਸਟ ਟ੍ਰੈਵਲ ਤੇ ਆਈ ਹੈ ਕਿ ਸੈਕੰਡ ਉਹ ਸਾਰੀ ਪੁਛਗਿਸ ਚੱਲ ਰਹੀ ਹੈ ਜਿੰਨੇ ਵੀ ਇਹਨਾਂ ਤੋਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਵਿੱਚ ਸਾਡੇ ਕੋਲ ਬੰਦੇ ਫਿਗਰ ਹੋ ਰਹੇ ਆ ਉਨ੍ਹਾਂ ਤੇ ਵੀ ਕਾਰਵਾਈ ਕੀਤੀ ਕੀਤੀ ਜਾਊਗੀ ਅਗਲੇ ਦਿਨਾਂ ਤੁਸੀਂ ਦੇਖੋਗੇ ਹੋਰ ਗ੍ਰਿਫਤਾਰੀਆਂ ਤੇ ਰਿਕਵਰੀਜ਼ ਹੋਣਗੀਆਂ ਜਿਹਨਾਂ ਨੂੰ 8 ਕਿਲੋ ਬਰਾਮਦ ਹੋਈਆ ਕੀ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਕਦਮੇ ਦਰਜ ਸੀਗੇ ਹਾ ਜਿਹੜੇ ਜਿਲ੍ਹਾ ਕੋਲ 8 ਕਿਲੋ ਬਰਾਮਦ ਹੋਈ ਹੈ ਇਹਨਾਂ ਕੋਲ ਪਹਿਲਾਂ ਇਹਨਾਂ ਤੇ ਅਜੇ ਚੈੱਕ ਕਰ ਰਹੇ ਨਹੀਂ ਇੱਥੇ ਤਾਂ ਹੈ ਨਹੀਂ ਬਾਕੀ ਇਸ ਰਿਪੋਰਟ ਬਾਕੀ ਚੈੱਕ ਕਰ ਰਹੇ ਨੇ ਕਿੰਨੀ ਉਮਰੇ ਨੇ ਇਹਨਾਂ ਦੀ ਜੀ ਇੱਕ ਦੀ ਗੁਰਪ੍ਰੀਤ ਸਿੰਘ ਗੋਰੀ ਦੀ 19 ਸਾਲ ਹੈ ਤੇ ਗੁਰਪ੍ਰੀਤ ਉਸਕਾਲੀ ਹੈ ਜਿਹੜਾ ਉਹਦੇ 23 ਸਾਲ ਹੈ ਜਿਹੜੀ 4 ਕਿਲੋ 720 ਗ੍ਰਾਮ ਹੈਰੋਇਨ ਜਿਹੜੀ ਕੱਲ ਫੜ ਲਏ ਨੇ ਬੜੀ ਜਿਹੀ ਹੈ ਇਸ ਤੋਂ ਪਹਿਲਾਂ ਵੀ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਜਾਂ ਚੁੱਕੀ ਹੋਈ ਹੈ ਨਹੀਂ ਇਹਦੇ ਤੋਂ ਨਹੀਂ ਪਹਿਲਾਂ ਹੋਈ ਜੋਗਰਾਜ ਸਿੰਘ ਉਹ ਸਮਰ ਹੈ ਸਤੈਕ ਸਾਲ ਮਰੇ ਦੇ ਤੋਂ ਪਹਿਲਾਂ ਇਹਦੇ ਤੇ ਫਰਕੀ ਸੰਬੰਧੀ ਹਜੇ ਤੱਕ ਜਾਣਕਾਰੀ ਨਹੀਂ ਬਾਕੀ ਅਸੀਂ ਰਿਪੋਰਟ ਚੈੱਕ ਕਰ ਲਵਾਂਗੇ ਕਿਸੇ ਹੋਰ ਪਾਸੇ ਹਾਂ ਜੀ ਜਿਹੜੀ ਆ ਬੜੇ ਛੋਟੇ ਬਹੁਤ ਬੜੇ ਹੁੰਦੀ ਹੈ ਕਿ ਇਹ ਕਿੱਥੋਂ ਲੈ ਕੇ ਆਉਂਦੇ ਸੀ ਕਿੱਥੇ ਇਹਨਾਂ ਨੇ ਜਿਵੇਂ ਸੀਗਾ ਸੀਗਾ ਇਹ ਜਿਹੜਾ ਰਾਜਸਥਾਨ ਰਾਜਸਥਾਨ ਤੋਂ ਇੱਕਥੋਂ ਸੀ ਜਿਹੜੀ ਨੀਮਚ ਤੋਂ ਨੀਮਚ ਤੋਂ ਲੈ ਕੇ ਆਇਆ ਸੀ ਜੀਐਮਪੀ ਤੋਂ ਨੀਮਚ ਤੋਂ ਤੇ ਇਹਨਾਂ ਤੇ ਪਹਿਲਾਂ ਵੀ ਜਿਹੜਾ ਹਰਜਿੰਦਰ ਸਿੰਘ ਦੋਸ਼ੀ ਆ ਉਹਦੇ ਤੇ ਪਹਿਲਾਂ ਵੀ ਪਰਚੇ ਦਰਜ ਐ ਉਹਦੇ ਦੇ ਸੱਤ ਪਰਚੇ ਪਹਿਲਾਂ ਜਿਹੜੇ ਐਨਡੀਬੀਐਸ ਦੇ ਜਦੋਂ ਜਿਹੜਾ ਸਰਜੀ ਸਿੰਘ ਰਫਗੂਰੀ ਹੈ ਜਿਹਦੇ ਵਿੱਚ ਬਹੁਤ ਹੀ ਇਨਫੋਰਮੇਸ਼ਨ ਜਿਹੜੀ ਇਹਨਾਂ ਨੇ ਆਪਸ ਵਿੱਚ ਸ਼ੇਅਰ ਕਰਕੇ ਉਸ ਨੂੰ ਆ ਇਨਫੋਰਮੇਸ਼ਨ ਤੋਂ ਡਵੈਲ ਪੱਕੇ ਕਰਦੇ ਕਰਦੇ ਇਹਨਾਂ ਨੇ ਜਿਹੜਾ ਆ ਟਰੱਕ ਤੇ ਭੁੱਕੀ ਹੈ ਜੀ ਉਹਨੂੰ ਪਾਣ ਨੂੰ ਉਹਨੂੰ ਕਿੰਦੇ ਵਿੱਚ ਲੈ ਕੇ ਆਉਂਦਾ ਸਰ ਉਹ ਕੀ ਉਹਦੇ ਨਾਲ ਸਮਾਨ ਉੱਥੋਂ ਲੈ ਕੇ ਆਏ ਜਿੰਦੇ ਵਿੱਚ ਉਹ ਰੱਖ ਕੇ ਲੈ ਕੇ ਆਏ ਆ ਆ ਹੋਰ ਜਿਹੜਾ ਸਮਾਨ ਹਾਂ ਦਾਣਾ ਤੇ ਅਜਵੈਨ ਦੇ ਜਿਹੜੀਆਂ ਬੁੜੀਆਂ ਸੀਗੀਆਂ ਉਹਦੇ ਉਹਦੇ ਵਿੱਚ ਲੁਕੋ ਕੇ ਥੱਲੇ ਲੁਕੋ ਕੇ ਲੈਣ ਦੀ ਸੀ ਇਹ ਸਾਰੇ ਇਹਨਾਂ ਨੂੰ ਬੜੀ ਵਧੀਆ ਇਨਫੋਰਮੇਸ਼ਨ ਮਿਲੀ ਤੇ ਉਸ ਤੋਂ ਬਾਅਦ ਜਿਹੜਾ ਇਨਫੋਰਮੇਸ਼ਨ ਬੇਸਡ ਇਹਨਾਂ ਨੇ ਨਾਕਾਬੰਦੀ ਕਰਤੀ ਉਹਨਾਂ ਬੜੇ